ਹੈ ਕਿ ਜਿਹੜਾ ਨ. ਸ਼ਾ ਮੁਕਤ ਪੰਜਾਬ ਹੈ, ਉਹਦੀ ਵੀ ਤਾਂ ਕੋਈ ਕਸੌਟੀ ਹੋਣੀ ਚਾਹੀਦੀ ਹੈ। ਕਿੰਨੇ ਕੁ ਨਸ਼ੇ ਨੂੰ ਨਸ਼ਾ ਮੁਕਤ ਮੰਨਦੇ ਆ ਜਾਂ ਫਿਰ ਜਮਾਂ ਹੀ ਨਸ਼ੇ ਮੁਕਤ ਨੂੰ ਨਸ਼ਾ ਮੁਕਤ ਮੰਨਦੇ ਆ, ਇਹ ਵੀ ਤਾਂ ਹਜੇ ਤੱਕ ਸਵਾਲ ਹੀ ਹੈ ਕਿ ਕਿਸ ਚੀਜ਼ ਨੂੰ ਅਸੀਂ ਨਸ਼ਾ ਮੁਕਤ ਕਹਿਣਾ।
ਨਹੀਂ, ਮੈਂ ਇਹਦੇ ਤੇ ਅੱਗੇ ਬਹੁਤ ਵਾਰੀ ਜਵਾਬ ਦੇ ਚੁੱਕਾ ਕਿ ਤੁਸੀਂ ਮੈਨੂੰ ਇੱਦਾਂ ਕਰੋ, ਚਲੋ ਲੰਮਾ ਨਾ ਲੈ ਕੇ ਜਾਓ, ਤੁਸੀਂ 3 ਸਦੀਆਂ 'ਚ ਕੋਈ ਲੱਭ ਕੇ ਦਿਖਾ ਦਿਓ ਮੈਨੂੰ।
ਹੂੰ। ਜੀ।
ਤੁਸੀਂ ਮਾਸਟਰ ਹੋ ਤਾਂ ਤੁਸੀਂ ਲੱਭ ਲਿਓ ਕਿਤੇ ਹਿਸਟਰੀ ਦੀ ਕਿਤਾਬ 'ਚੋਂ ਕਿ ਕਿਹੜਾ ਖਿੱਤਾ ਨਸ਼ਾ ਮੁਕਤ ਹੋ ਗਿਆ।
ਹੂੰ। ਜੀ।
ਉਹਦੀ ਇੱਕ ਤੇ ਵਿਆਖਿਆ ਕੀ ਹੈ ਕਿ ਕਿਸ ਨਸ਼ੇ ਨੂੰ ਤੁਸੀਂ ਨਸ਼ਾ ਮੰਨਦੇ ਹੋ, ਠੀਕ ਹੈ ਜੀ, ਇੱਕ ਤੇ ਉਹਦੀ ਵਿਆਖਿਆ ਹੋਵੇ ਤੇ ਸੈਕੰਡ ਕਿ ਕਿਹੜਾ ਖਿੱਤਾ ਹੈ ਜਿਹਦੀ ਪੋਪੂਲੇਸ਼ਨ ਆਪਣੇ ਜਿੰਨੀ ਹੋਏਗੀ 3 ਕਰੋੜ 3.5 ਕਰੋੜ, ਤੇ ਉਹ 3 ਸਦੀਆਂ ਦੇ ਵਿੱਚ ਨਸ਼ਾ ਮੁਕਤ ਹੋਇਆ ਪੂਰਨ ਤੌਰ ਤੇ।
ਹੂੰ। ਬਿਲਕੁਲ। ਜੀ ਜੀ। ਹੂੰ।
ਤੇ ਉਸ ਨਸ਼ਾ ਮੁਕਤੀ ਦੀ ਮੈਂ ਜਿਵੇਂ ਕਿਹਾ ਕਿ ਵਿਆਖਿਆ ਕੀ ਹੈ, ਇਹ ਜ਼ਰੂਰ ਤੁਹਾਡੇ ਵੀ ਇੱਕ ਕਹਿ ਲਓ ਕਿ ਰਿਸਰਚ ਦਾ ਵਿਸ਼ਾ ਤੁਹਾਨੂੰ ਵੀ ਮੈਂ ਦੇ ਦਿੱਤਾ।
ਜੀ। ਨੋ, ਸਵਾਲ ਹੀ ਹੈ ਜਿਹੜਾ ਸਰਚ ਕਰਨ ਵਾਲਾ। ਬਿਲਕੁਲ ਜੀ।
ਸੋ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਪੋਲੀਟੀਕਲੀ ਤੁਹਾਨੂੰ ਪਤਾ ਹੀ ਆ ਕਿ ਉਹ ਚੱਲਦੀਆਂ ਰਹਿੰਦੀਆਂ, ਪਰ ਅਸਲ ਦੇ ਵਿੱਚ ਸੱਚਾਈ ਜਿਹੜੀ ਆ ਉਹ ਇਹੋ ਆ ਕਿ ਇਹ ਸ਼ਬਦ ਜਿਹੜਾ ਉਹ ਇੱਕ ਤੇ ਵਿਆਖਿਆ ਮੰਗਦਾ, ਢੁਕਵੀਂ ਵਿਆਖਿਆ ਮੰਗਦਾ, ਤੇ ਦੂਜਾ ਇਹ ਆ ਕਿ ਇਹ ਲਗਭਗ ਲਗਭਗ ਇਹ ਕਾਰਜ ਸੰਭਵ ਹੈ।
ਜੀ। ਜੀ ਜੀ।
ਹਾਂ, ਮੈਂ ਨਹੀਂ ਕਹਿੰਦਾ ਕਿ ਜੇ ਅਸੰਭਵ ਹੈ ਤੇ ਯਤਨ ਕਰਨੇ ਛੱਡ ਦੇਣੇ ਚਾਹੀਦੇ ਆ, ਯਤਨ ਇਹ ਕਰ ਰਹੇ ਨੇ, ਅੱਛੀ ਗੱਲ ਆ।
ਹੂੰ।
ਹੁਣ ਤੇ ਇਹਨਾਂ ਨੇ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਣਾ ਮੰਚ ਬਣਾ ਦਿੱਤਾ ਪਾਰਟੀ ਬੰਨਿਓ ਕਿ ਸਮਾਜਿਕ ਚੇਤਨਾ ਪਸਾਰੀ ਜਾਵੇ, ਸਮਾਜਿਕ ਜਿਹੜਾ ਮਤਲਬ ਕਿ ਜੋੜ ਲੋਕਾਂ ਦਾ ਹੈ ਉਹ ਸਾਡੇ ਨਾਲ ਹੋਵੇ ਤੇ ਸਹਿਯੋਗ ਕਰਕੇ ਚੱਲੀਏ।
ਜੀ। ਹੂੰ ਹੂੰ।
ਪਰ ਇਹ ਚੀਜ਼ਾਂ ਸ਼ੁਰੂਆਤ 'ਚ ਹੋ ਜਾਂਦੀਆਂ, ਕਿਉਂਕਿ ਹੁਣ ਸਰਕਾਰ ਤੇ ਜਿਹੜੇ ਆਪਾਂ ਦੇਖਦੇ ਹਾਂ ਨਾ ਵਿਰੋਧੀ ਸੁਰ ਬਹੁਤ ਆ ਪਿੰਡਾਂ 'ਚ ਹੋ ਗਏ।
ਜੀ। ਹੂੰ। ਜੀ।
ਸ਼ੁਰੂਆਤ ਦੇ ਵਿੱਚ ਇਸ ਨੂੰ ਇੱਕ ਸਮਾਜਿਕ ਮੁਹਿੰਮ ਬਣਾ ਲਿਆ ਜਾਂਦਾ ਤਾਂ ਮੇਰੇ ਖਿਆਲ ਦੇ ਨਾਲ ਸਰਕਾਰ ਵਾਸਤੇ ਜਾਂ ਆਮ ਆਦਮੀ ਪਾਰਟੀ ਵਾਸਤੇ ਉਹ ਵੀ ਬਿਹਤਰ ਸੀਗਾ।
ਹੂੰ। ਬਹੁਤ ਵੱਡਾ ਸਕਾਰਾਤਮਕ ਪੱਖ ਹੋਣਾ ਸੀ।
ਚਲੋ ਹੁਣ ਵੀ ਮੈਂ ਯਤਨਾਂ ਦਾ ਵਿਰੋਧੀ ਨਹੀਂ ਆ ਜੀ, ਮਾਫ ਕਰਨਾ, ਆਲੋਚਕ ਹੋ ਸਕਦਾ ਮੈਂ ਕੋਈ ਇਹਨਾਂ ਦਾ ਦੁਸ਼ਮਣ ਨਹੀਂ ਆ, ਨਾ ਮੈਂ ਅੰਨਾ ਆਲੋਚਕ ਹਾਂ ਕਿਸੇ ਦਾ, ਠੀਕ ਹੈ ਨਾ ਜੀ।
ਜੀ। ਹੂੰ। ਹੂੰ।
ਸੋ ਯਤਨ ਹੋਣੇ ਚਾਹੀਦੇ ਆ, ਜਿੰਨਾ ਵੀ ਤੁਸੀਂ ਬਚਾਅ ਕਰ ਸਕਦੇ ਹੋ।
ਨਹੀਂ, ਬਿਲਕੁਲ ਸਹੀ। ਜੀ।
ਜੋ ਮੰਨ ਲਓ 100 ਚੋਂ ਤੁਸੀਂ 100 ਚੋਂ ਆਮ ਤੌਰ ਤੇ ਅਸੀਂ ਇੱਕ ਨਾ ਜਿਹੜੇ ਇਦਾਂ ਦੇ ਪੀੜਤ ਬੰਦੇ ਆ ਉਹ ਅਸੀਂ ਇੱਕ ਮਤਲਬ ਕਿ ਆਪਦਾ ਇੱਕ ਰਫਲੀ ਜਿਹਾ ਅੰਕੜਾ ਦਿੰਦੇ ਹੁੰਦੇ ਕਿ 100 ਚੋਂ ਇੱਕ ਹੀ ਆਉਂਦਾ ਵਾਪਸ, ਠੀਕ ਹੈ ਜੀ।
ਜੀ।
ਚਲੋ ਉਸ ਇੱਕ ਨੂੰ ਤੁਸੀਂ 2 ਵੀ ਕਰ ਗਏ ਤੇ ਤਾਂ ਵੀ ਤੁਹਾਡੀ ਪ੍ਰਾਪਤੀ ਆ, ਠੀਕ ਹੈ ਜੀ।
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਜੀ।
ਜੇ 100 ਚੋਂ 5 ਕਰ ਗਏ ਤਾਂ ਬੱਲੇ ਬੱਲੇ ਆ ਬਈ, ਚਲੋ ਫਾਇਦਾ ਤਾਂ ਹੁੰਦਾ ਨਾ ਕੁਛ ਨਾ ਕੁਛ।
ਹੂੰ। ਬਿਲਕੁਲ ਬਿਲਕੁਲ, ਤੁਹਾਡੇ ਐਫਰਟਸ ਵੀ ਸ਼ੋਅ ਹੁੰਦੇ ਆ ਤੇ।
ਪਰ ਇਹ ਚੀਜ਼ਾਂ ਜਿਹੜੀਆਂ ਪੋਲੀਟੀਕਲੀ ਹੁੰਦੀਆਂ ਕਿ ਨਸ਼ਾ ਮੁਕਤ ਕਰ ਦਿਆਂਗੇ, ਕਰ ਦਿਆਂਗੇ, ਵਾ ਕਰ ਦਿਆਂਗੇ ਜੀ।
ਹੂੰ। ਜੀ ਜੀ, ਬਿਲਕੁਲ ਮਿੰਟੂ ਜੀ। ਖੈਰ, ਜਗਦੀਪ ਸਿੰਘ ਜੀ ਕਹਿ ਰਹੇ ਨੇ ਕਿ ਵਧੀਆ ਢੰਗ ਤਾਂ ਇਹ ਹੋਣਾ ਚਾਹੀਦਾ ਕਿ ਆਮ ਲੋਕਾਂ ਤੋਂ ਉਹਨਾਂ ਦੇ ਇਲਾਕੇ ਦਾ ਹਾਲ ਪੁੱਛ ਲਿਆ ਜਾਵੇ ਤੇ ਕਾਫੀ ਸਾਫ਼ ਤਸਵੀਰ ਸਾਹਮਣੇ ਆ ਸਕਦੀ ਹੈ। ਗ੍ਰੈਪੀ ਸਾਹਿਬ, ਬਿਲਕੁਲ ਜੀ, ਅੱਜ ਕੱਲ੍ਹ ਸਾਡੇ ਮਲੋਟ ਏਰੀਆ ਦੇ ਵਿੱਚ ਕਾਫੀ ਖਬਰਾਂ ਆ ਰਹੀਆਂ ਨੇ ਸਾਹਮਣੇ। ਔਰ ਸੁਖਦੀਪ ਜੀ, ਬਿਲਕੁਲ ਤੁਹਾਡੇ ਮਿੱਤਰ ਆਪਣੇ ਗੁਰੀ ਰੋਮਾਣਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਜਨਮ ਦਿਨ ਦੀਆਂ। PV 31 ਸਾਹਿਬ ਕਹਿ ਰਹੇ ਨੇ ਕਿ ਅਸਲ ਅਸਲ ਸਰਕਾਰ ਨੇ ਕੋਈ ਖਾਸ ਮੈਪ ਨਹੀਂ ਬਣਾਇਆ, ਕਹਿੰਦੇ ਫਿਰ ਨਸ਼ਾ ਮੁਕਤ ਕਿਵੇਂ ਹੋਵੇਗਾ? ਫਿਰ ਪੁਲਿਸ ਨੂੰ ਬਦਨਾਮ ਕਰਨ ਵਾਲੇ ਕੰਮ ਹੋਣੇ, ਜਿਵੇਂ ਲਿਫਾਫਾ ਪੁਲਿਸ ਦੇ ਨਾਮ ਤੇ ਕਹਿੰਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੱਲ ਰਿਹਾ ਅੱਜ ਕੱਲ੍ਹ। ਹਾਂਜੀ, ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ ਤੇ ਪਰ ਚਲੋ ਜਿਵੇਂ ਮਿੰਟੂ ਜੀ ਨੇ ਕਿਹਾ ਕਿ ਜੇ ਕੋਈ ਕੋਸ਼ਿਸ਼ ਕਰ ਰਿਹਾ, ਕੋਈ ਐਫਰਟ ਕਰ ਰਿਹਾ ਤੇ ਉਹਦੀ ਤੇ ਬਈ ਦਾਦ ਵੀ ਦੇਣੀ ਚਾਹੀਦੀ, ਹੌਸਲਾ ਵੀ ਦੇਣਾ ਚਾਹੀਦਾ।
ਆ ਠੀਕ ਹੈ, ਕੁਝ ਮਤਲਬ ਕਿ ਕੋਈ ਠੀਕ ਹੈ, ਕੋਈ 2-4% ਹੀ ਫਰਕ ਪੈ ਜਾਵੇ ਤਾਂ ਬਈ ਕੋਈ ਇੱਕ ਬੰਦਾ ਵੀ ਬਚ ਜਾਵੇ ਨਾ ਤੁਹਾਡੇ ਐਫਰਟਸ ਦੇ ਨਾਲ, ਤੁਹਾਡੇ ਯਤਨਾਂ ਦੇ ਨਾਲ, ਤੇ ਉਹ ਵੀ ਬਹੁਤ ਵੱਡੀ ਗੱਲ ਹੁੰਦੀ।
ਜੀ।
ਨਿੱਜੀ ਜ਼ਿੰਦਗੀ 'ਚ ਤੁਸੀਂ ਕਿਸੇ ਇੱਕ ਬੰਦੇ ਦੀ ਜਾਨ ਬਚਾ ਦਿਓ ਪੂਰੇ ਆਪਣੇ 100 ਸਾਲ ਦੇ ਜੀਵਨ 'ਚ, 50 ਸਾਲ ਦੇ ਜੀਵਨ 'ਚ, ਜਾਂ ਇੱਕ ਬੰਦੇ ਨੂੰ ਉਤਸ਼ਾਹਤ ਕਰਕੇ ਤੁਸੀਂ ਉਹਨੂੰ ਅਸਫਲ ਤੋਂ ਸਫਲ ਕਰਦੇ ਹੋ, ਮਾਯੂਸੀ ਚੋਂ ਉਹਨੂੰ ਕੱਢ ਕੇ ਉਹਨੂੰ ਹੌਸਲਾ ਦੇ ਕੇ ਬੁਲੰਦ ਕਰਦੇ ਹੋ, ਤਾਂ ਮੇਰੇ ਖਿਆਲ ਦੇ ਨਾਲ ਜੀਵਨ ਸਫਲਾ ਹੋ ਜਾਂਦਾ।
ਹੂੰ ਹੂੰ ਜੀ। ਬਿਲਕੁਲ। ਹੂੰ। ਬਿਲਕੁਲ ਜੀ, ਬਿਲਕੁਲ ਵੱਡੀ ਗੱਲ ਹੁੰਦੀ।
ਤੇ ਜੇ ਸਰਕਾਰ ਕਰ ਰਹੀ ਹੈ, ਮੈਂ ਇਹਦਾ ਉਹ ਨਹੀਂ, ਅੰਨਾ ਵਿਰੋਧੀ ਨਹੀਂ ਹੈ, ਮਾਫ ਕਰਨਾ, ਕੋਈ ਕੁਝ ਵੀ ਕਵੇ, ਮੈਂ ਕਹਿੰਦਾ ਕਿ ਐਫਰਟਸ ਕਰੋ, ਪਰ ਐਫਰਟਸ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਕਿ ਤੁਸੀਂ ਨੀਤੀਗਤ ਰੋਡ ਮੈਪ ਲੈ ਕੇ ਚੱਲੋ।
ਨਹੀਂ, ਬਿਲਕੁਲ ਠੀਕ ਹੈ ਮਿੰਟੂ ਜੀ, ਇਹੋ ਹੀ। ਹੂੰ।
ਭਾਈ ਸਾਹਿਬ ਦੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਤੁਹਾਡੇ ਕੋਲ ਠੋਸ ਰੋਡ ਮੈਪ ਹੋਣਾ ਚਾਹੀਦਾ।
ਜੀ। ਹੂੰ।
ਪਾਲਿਸੀ ਮੇਕਿੰਗ ਚ ਆਹੀ ਤਾਂ ਕਹਿ ਰਿਹਾ ਸੀਗਾ ਮੈਂ ਕਿ ਜਿੱਦਾਂ ਹੁਣ ਅੱਗੇ ਇੱਕ UPSC ਵਾਲੇ ਨੌਜਵਾਨ ਦਾ ਮਾਮਲਾ ਆ ਗਿਆ, ਤਾਂ ਉਹਦੇ 'ਚ ਵੀ ਮੈਂ ਪਰਸਨਲੀ ਜੋ ਸਰਕਾਰ ਦੇ ਵਿੱਚ ਬੈਠੇ ਲੋਕ ਆ ਉਹਨਾਂ ਨੂੰ ਵੀ ਮੈਸੇਜ ਕੀਤਾ ਕਿ ਸਾਡੇ ਦੁਸ਼ਮਣ ਥੋੜੀ ਆ, ਕਿ ਬਈ ਜੇ ਕੋਈ ਇਸ ਤਰ੍ਹਾਂ ਦਾ ਨੌਜਵਾਨ ਹੈ, ਉਹਦਾ ਫਿਊਚਰ ਗਾਂਹ ਬਣ ਸਕਦਾ ਹੈ, ਕਿਤੇ ਉਹ ਪੈ ਗਿਆ ਕੋਈ ਸੰਗਤ ਕਰਕੇ ਜਾਂ ਸਟ੍ਰੈਸ ਕਰਕੇ, ਤਾਂ ਉਹਦੇ ਕੋਲ ਵਾਪਸੀ ਦਾ ਮੌਕਾ ਹੋਣਾ ਚਾਹੀਦਾ।
ਜੀ। ਹੂੰ। ਹੂੰ। ਜੀ।
ਇਹ ਨਾ ਕਰੋ ਕਿ ਪਰਚਾ ਪਾ ਕੇ ਉਹਨੂੰ ਜੇਲ੍ਹ 'ਚ ਸੁੱਟ ਦਿਓ ਤੇ ਮੁੜ ਕੇ ਉਹਨੂੰ ਆਪਣਾ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਅਗਲਾ, ਉਹ ਦਿਸੇ ਨਾ ਕਿ ਬਸ ਖਤਮ ਹੈ, ਉਹ ਕਹਿ ਲਓ ਕਿ ਅੰਧੇਰਮਈ ਹੋ ਜਾਵੇ, ਹਨੇਰਮਈ ਹੋ ਜਾਵੇ ਕਿ ਬਸ ਅੱਗੇ ਮੇਰੇ ਲਈ ਹੁਣ ਕੁਝ ਬਚਿਆ ਹੀ ਨਹੀਂ, ਉਹ ਪੱਕਾ ਹੋ ਜਾਵੇ ਉਸ ਚੀਜ਼ ਤੇ।
ਹੂੰ। ਹੂੰ। ਜੀ। ਹੂੰ।
ਠੀਕ ਹੈ ਨਾ, ਪਾਲਿਸੀ ਮੇਕਿੰਗ ਇਦਾਂ ਦੀ ਹੋਣੀ ਚਾਹੀਦੀ ਹੈ।
ਜੀ ਜੀ ਜੀ।
ਮੈਂ ਕਹਿੰਦਾ ਕਿ ਠੀਕ ਹੈ, ਤੁਹਾਡੇ ਰਿਜ਼ਲਟ ਜਿਹੜੇ ਆ ਵੀ ਉਹ ਤੁਸੀਂ ਹੁਣ ਆਪ ਹੀ ਸ਼ਬਦ ਘੜਿਆ ਨਸ਼ਾ ਮੁਕਤ ਪੰਜਾਬ, ਅਸੀਂ ਨਹੀਂ ਕਹਿ ਰਹੇ, ਅਸੀਂ ਤਾਂ ਕਹਿ ਰਹੇ ਕਿ ਇਦਾਂ ਇੱਕ ਵਿਆਖਿਆ ਜਾਂ ਕੀ ਉਹਦੀ ਸੰਭਾਵਨਾ ਹੈ, ਤੇ ਦੂਸਰੇ ਪੱਖ ਤੋਂ ਕਹਿ ਰਹੇ ਹਾਂ ਕਿ ਨੀਤੀਗਤ ਜਿਹੜੀ ਸਾਡੀ ਯੋਜਨਾਬੰਦੀ ਹੁੰਦੀ ਹੈ ਨਾ, ਉਹ ਪਹਿਲਾਂ ਹੋਣੀ ਚਾਹੀਦੀ ਆ ਬਜਾਏ ਸਰ ਚੱਲਦੀ ਜੰਗ ਦੇ ਵਿੱਚ ਘੋੜੇ ਨਹੀਂ ਬਦਲੇ ਜਾਂਦੇ, ਉਹ ਬੜਾ ਰਿਸਕੀ ਹੁੰਦਾ ਕੰਮ ਕਿ ਤੁਸੀਂ ਜੇ ਪਹਿਲਾਂ ਸਹੀ ਸਲਾਮਤ ਇੱਕ ਨੀਤੀ ਲੈ ਕੇ ਤੁਰਦੇ ਤਾਂ ਤੁਹਾਨੂੰ ਹੀ ਫਾਇਦਾ ਸੀਗਾ, ਲੋਕਾਂ ਨੂੰ ਤੇ ਫਾਇਦਾ ਹੈ, ਜਿਨ੍ਹਾਂ ਦੇ ਮਾਵਾਂ ਦੇ ਪੁੱਤ ਜੇ ਬਚਣਗੇ ਤੇ ਉਹਨਾਂ ਨੂੰ ਤੇ ਹੈ, ਪਰ ਉਹ ਪੋਲੀਟੀਕਲੀ ਤੁਹਾਨੂੰ ਵੀ ਫਾਇਦਾ ਹੈ, ਉਸ ਚੀਜ਼ ਦਾ ਬੈਨੀਫਿਟ ਹੈ।
ਹੂੰ। ਜੀ। ਹੂੰ। ਬਿਲਕੁਲ, ਮੌਕੇ ਤੇ ਹੀ ਹੁੰਦਾ ਨਾ। ਹੂੰ। ਜੀ। ਜੀ ਜੀ, ਬਿਲਕੁਲ ਮਿੰਟੂ। ਹੂੰ। ਜੀ ਜੀ, ਬਿਲਕੁਲ ਮਿੰਟੂ ਜੀ, ਬਿਲਕੁਲ ਠੀਕ ਹੈ ਤੁਸੀਂ। ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਨਾਲ ਜੁੜਨ ਲਈ, ਮਿਹਰਬਾਨੀ ਜੀ। ਆਪਾਂ ਥੋੜ੍ਹਾ ਜਿਹਾ ਹੁਣ ਇਹ ਨਸ਼ੇ ਵਾਲੀ ਗੱਲ ਤੋਂ ਅੱਗੇ ਨੂੰ ਨਿਕਲ ਕੇ ਕਹਿ ਰਹੇ ਨੇ ਕਿ ਲਾਰੈਂਸ ਇੰਟਰਵਿਊ ਮਾਮਲੇ ਵਿੱਚ ਜੋ ਪੁਲਿਸ ਮੁਲਾਜ਼ਮਾਂ ਨੇ ਕਹਿੰਦੇ ਪੋਲੀਗ੍ਰਾਫੀ ਟੈਸਟ ਲਈ ਸਹਿਮਤੀ ਦਿੱਤੀ ਸੀ, ਉਹਨਾਂ ਨੇ ਕਹਿੰਦੇ ਕੋਰਟ ਦੇ ਵਿੱਚ ਆਪਣੀ ਟੈਸਟ ਲਈ ਸਹਿਮਤੀ ਵਾਪਸ ਲੈਣ ਲਈ ਅਰਜ਼ੀ ਲਗਾਈ ਹੈ ਹੁਣ।
ਦੇਖੋ, ਉਹਦੇ 'ਚ ਸਮਝ ਨਹੀਂ ਆ ਰਹੀ। ਪਹਿਲੀ ਗੱਲ ਤੇ ਇਹ ਆ ਕਿ ਪੋਲੀਗ੍ਰਾਫ ਟੈਸਟ ਦੀ ਜ਼ਰੂਰਤ ਕਿਉਂ ਪੈਂਦੀ ਆ? ਜਦੋਂ ਕਿਸੇ ਵੀ ਇਨਵੈਸਟੀਗੇਟਰ ਨੂੰ ਲੱਗਦਾ ਹੈ ਜਾਂ ਏਜੰਸੀ ਨੂੰ ਲੱਗਦਾ ਕਿ ਇਹ ਬੰਦਾ ਸੱਚ ਨਹੀਂ ਬੋਲ ਰਿਹਾ, ਇਹਨੂੰ ਇੰਟਰੋਗੇਟ ਦੂਜੇ ਢੰਗ ਨਾਲ ਵੀ ਨਹੀਂ ਕਰ ਸਕਦੇ, ਸਾਇੰਟੀਫਿਕ ਤਰੀਕੇ ਦੇ ਨਾਲ ਹੀ ਇਹਦੇ ਅੰਦਰੋਂ ਸੱਚ ਜਿਹੜਾ ਹੈ ਉਹ ਵੀ ਕਢਾਇਆ ਜਾ ਸਕਦਾ ਹੈ, ਤਾਂ ਪੋਲੀਗ੍ਰਾਫ ਟੈਸਟ ਦੀ ਮੰਗ ਹੁੰਦੀ ਹੈ।
ਜੀ। ਹੂੰ। ਹੂੰ।
ਪਹਿਲੀ ਗੱਲ ਤੇ ਇਹ ਕਿ ਕੀ ਪੁਲਿਸ ਪੁਲਿਸ ਨੂੰ ਸਹਿਯੋਗ ਨਹੀਂ ਕਰ ਰਹੀ?
ਜੀ।
ਤੁਹਾਡੇ ਇਸ ਕਮੈਂਟ ਦੇ ਮਤਲਬ ਕਿ ਸਵਾਲ ਦੇ ਜਵਾਬ 'ਚ ਮੈਂ ਜੇ ਕਹਾਂ।
ਹੂੰ ਹੂੰ ਬਿਲਕੁਲ ਬਿਲਕੁਲ।
ਦੂਜਾ ਕਿ ਇਹਦੇ 'ਚ ਕੰਸੈਂਟ ਜ਼ਰੂਰੀ ਹੁੰਦਾ ਸੰਬੰਧਿਤ ਵਿਅਕਤੀ ਦਾ।
ਹੂੰ।
ਹੁਣ ਪਹਿਲਾਂ ਉਹਨਾਂ ਨੇ ਕੰਸੈਂਟ ਦਿੱਤਾ ਤੇ ਫਿਰ ਕੰਸੈਂਟ ਹੁਣ ਵਾਪਸ ਲੈ ਕੇ ਕਹਿੰਦੇ ਆ ਕਿ ਸਾਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀਗੇ ਉੱਚ ਅਧਿਕਾਰੀ।
ਜੀ। ਜੀ।
ਸੋ ਪ੍ਰੈਸ਼ਰਾਈਜ਼ ਕਰਨ ਵਾਲੇ ਕੌਣ ਆ?
ਹੂੰ।
ਦੂਜਾ ਸਵਾਲ ਇਹ ਹੈ।
ਜੀ।
ਕਮਾਲ ਦੀ ਗੱਲ ਕਿ ਪੁਲਿਸ 'ਚ ਚੱਲ ਕੀ ਰਿਹਾ।
ਬਿਲਕੁਲ।
ਤੀਜੀ ਗੱਲ ਇਹ ਹੈ ਕਿ ਮੈਂ ਜਿਵੇਂ ਅੱਗੇ ਕਿਹਾ ਕਿ ਇੱਕ ਡੀਐਸਪੀ ਜਿਹੜਾ ਨੌਜਵਾਨ ਸੀਗਾ ਸੰਧੂ, ਨੌਜਵਾਨ ਡੀਐਸਪੀ, ਉਹਦੀ ਜਿਹੜੀ ਮਤਲਬ ਕਿ ਬਰਖਾਸਤਗੀ ਹੋਈ ਆ, ਉਹਨੂੰ ਲੈ ਕੇ ਵੀ ਸਵਾਲ ਨੇ ਕਿ ਅਸਲ ਦੇ ਵਿੱਚ ਉਹਨੂੰ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ, ਉਹ ਕਾਬਲ ਅਫਸਰ ਸੀਗਾ।
ਹੂੰ। ਹੂੰ। ਜੀ ਬਿਲਕੁਲ ਬਿਲਕੁਲ। ਹੂੰ।
ਮਤਲਬ ਕਿ ਇਹ ਵੀ ਚੱਲ ਰਿਹਾ, ਹਾਲਾਂਕਿ ਸਾਰੀ ਗਾਜ਼ ਹੁਣ ਤੱਕ ਉਹਦੇ ਤੇ ਡਿੱਗੀ ਆ, ਪਰ ਕਿਤੇ ਨਾ ਕਿਤੇ ਉਹ ਉਸ ਮਾਮਲੇ 'ਚ ਵੀ ਸਵਾਲ ਉੱਠਦੇ ਆ।
ਡਿੱਗੀ ਹੈ ਬਿਲਕੁਲ। ਹਾਂ, ਉਹ ਆਪ ਵੀ ਅਦਾਲਤ 'ਚ ਗਿਆ ਇਸ ਮਾਮਲੇ 'ਚ।
ਹੁਣ ਇਹ ਸੱਚ ਕੀ ਆ? ਇਹਦਾ ਮਤਲਬ ਹੈ ਕਿ ਪੁਲਿਸ ਹੀ ਪੂਰਨ ਤੌਰ ਤੇ ਸੱਚ ਜਿਹੜਾ ਹੈ ਨਾ ਉਹ ਨਹੀਂ ਲਿਆਉਣਾ ਚਾਹੁੰਦੀ ਜਾਂ ਨਹੀਂ ਉਹਦੇ ਥਰੂ ਆ ਰਿਹਾ, ਇਹੀ ਬਣਦੀ ਹੈ ਨਾ ਗੱਲ।
ਹੂੰ। ਜੀ।
ਸੋ ਨਿਚੋੜਵੀਂ ਗੱਲ ਜੇ ਆਪਾਂ ਕਰੀਏ ਤਾਂ ਉਹ ਇਹੋ ਆ ਕਿ ਕਿਤੇ ਨਾ ਕਿਤੇ ਜਿਹੜੇ ਇਨਵੈਸਟੀਗੇਟਰ ਨੇ ਜਾਂਚ ਪੜਤਾਲ ਕਰ ਰਹੇ ਨੇ, ਉਹਨਾਂ ਨੂੰ ਲੱਗਦਾ ਕਿ ਸੱਚ ਹੀ ਨਹੀਂ ਦੱਸ ਰਹੇ, ਅਜੇ ਸੱਚ ਨਹੀਂ ਦੱਸਦੀ, ਕਿੰਨਾ ਯਾਦ ਆ ਰਿਹਾ ਹਾਂ ਮੈਂ ਵੀ ਅਜੇ ਸੱਚ ਨਹੀਂ ਦੱਸਦੇ ਬਈ।
ਜੀ। ਹੂੰ। ਇਹੋ ਗਾਣਾ ਮੇਰੇ ਚੇਤੇ ਆ ਰਿਹਾ ਸੀ। ਜੀ।
ਤਾਂ ਇਸ ਕਰਕੇ ਗੱਲ ਇਹ ਆ ਕਿ ਉਹਨਾਂ ਨੂੰ ਇੱਥੋਂ ਤੱਕ ਨੌਬਤ ਆਈ ਤੇ ਹੁਣ ਇਹ ਆ ਕਿ ਉਹਨਾਂ ਨੇ ਕੰਸੈਂਟ ਦਿੱਤਾ ਤੇ ਦੇ ਕੇ ਹੁਣ ਕਹਿੰਦੇ ਕਿ ਜੀ ਸਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ, ਮਤਲਬ ਕਿ ਸਾਡੀ ਜਿਹੜੀ ਕਹਿ ਲਓ ਕਿ ਹਾਮੀ ਸੀਗੀ ਉਹ ਉੱਚ ਅਧਿਕਾਰੀਆਂ ਨੇ ਦਬਾਅ ਹੇਠ ਲਈ ਸੀਗੀ। ਇਹ ਵੀ ਕਮਾਲ ਦੀ ਗੱਲ ਹੈ।
ਜੀ।
ਯਾਨੀ ਅੱਜ ਖਬਰਾਂ ਕਿਹੋ ਜਿਹੀਆਂ ਆ ਰਹੀਆਂ ਨੇ ਕਿ ਚੇਅਰਮੈਨ ਕਹਿੰਦਾ ਮੇਰੇ ਨਾਲ ਧੱਕਾ ਹੋ ਰਿਹਾ ਤੇ ਪੁਲਿਸ ਕਹਿੰਦੀ ਹੈ ਕਿ ਸਾਨੂੰ ਹੀ ਦਬਾਇਆ ਜਾ ਰਿਹਾ।
ਬਿਲਕੁਲ। ਹੂੰ। ਹੂੰ।
ਸਮਝ ਤੋਂ ਪਰੇ ਹੈ ਜੀ ਕਿ
ਸੱਚਮੁੱਚ ਇਹ ਵਿੱਚ ਇਹ ਸਾਰੀਆਂ ਗੱਲਾਂ ਦੇ ਵਿੱਚ ਮੈਨੂੰ ਆਮ ਲੋਕ ਬਿਲਕੁਲ ਹੀ ਦਬੇ ਦਿਸਦੇ ਆ ਵੀ ਉਹਨਾਂ ਦੀ ਕੋਈ ਗੱਲ ਨਹੀਂ ਵਿਚਾਰਿਆਂ ਦੀ, ਉਹਨਾਂ ਨਾਲ ਕੀ ਹੋ ਰਿਹਾ ਪਤਾ ਵੀ ਨਹੀਂ।
ਜੀ।
ਖੈਰ ਜਗਤਾਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਹਾਜ਼ਰੀ ਲਈ, ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਤੇ ਮੈਂ ਨਾਲ ਨਾਲ ਖਬਰ ਥੋੜ੍ਹੀ ਜਿਹੀ ਕਿਸਾਨੀ ਵਾਲੇ ਪਾਸੇ ਨੂੰ ਫੇਰ ਮੋੜ ਕੇ ਲੈ ਕੇ ਆਉਣਾ ਮਿੰਟੂ ਜੀ। ਕਿਸਾਨਾਂ ਦੀ ਇੱਕ ਮੀਟਿੰਗ ਹੋਣੀ 4 ਮਈ ਨੂੰ ਕਹਿੰਦੇ ਕੇਂਦਰ ਦੇ ਨਾਲ, ਤੇ ਉਹ ਕਹਿੰਦੇ ਕਿ ਜੇ ਵਿੱਚ ਸਰਕਾਰ ਆ ਗਈ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਆ ਗਿਆ ਤੇ ਅਸੀਂ ਤੇ ਫਿਰ ਗੱਲ ਨਹੀਂ ਕਰਨੀ। ਇਹ ਕੀ ਮਸਲਾ ਹੈ ਜੀ, ਕੀ ਕਾਰਨ ਹੈ ਇਸ ਗੱਲ ਦਾ?